ਦਲਜੀਤ ਸਿੰਘ ਜੀ, ਖਬਰ UK ਤੋਂ ਹੈ, ਜਿੱਥੇ ਇੱਕ ਅਫਗਾਨੀ ਸਿੱਖ ਦੀ ਦੁਕਾਨ ਦੇ ਉੱਤੇ ਕੁਝ ਪੰਜਾਬੀਆਂ ਵੱਲੋਂ ਲੁੱਟ ਕੀਤੀ ਗਈ ਹੈ। ਕੀ ਹੈ ਇਹ ਸਾਰੀ ਖਬਰ ਦੀ ਜਾਣਕਾਰੀ ਸਾਡੇ ਦਰਸ਼ਕਾਂ ਦੇ ਅੱਗੇ ਪਹੁੰਚਾਓ।
ਹਾਂਜੀ, ਬਿਲਕੁਲ ਬਿਲਕੁਲ, ਇਹ ਘਟਨਾ ਬਿਲਕੁਲ ਸੱਚ ਹੈ ਤੇ ਨਮੋਸ਼ੀ ਭਰੀ ਵੀ ਹੈ ਤੇ ਸ਼ਰਮਸਾਰ ਕਰਨ ਵਾਲੀ ਵੀ ਹੈ। ਇੱਕ ਵੀਡੀਓ ਟਿਕਟੌਕ ਦੇ ਉੱਤੇ ਬਹੁਤ ਵਾਇਰਲ ਹੋ ਰਹੀ ਹੈ ਕਿ ਇੱਕ ਦੁਕਾਨ ਦੇ ਉੱਤੇ ਜਿਸ ਦੇ ਮਾਲਕ ਅਫਗਾਨੀ ਸਿੱਖ ਨੇ, ਅਫਗਾਨੀ ਸਿੱਖਾਂ ਬਾਰੇ ਮੰਨਿਆ ਜਾਂਦਾ ਵੀ ਭੋਲੇ ਸਿੱਖ ਨੇ, ਬਿਜ਼ਨਸਮੈਨ ਨੇ, ਉਹ ਕੋਈ ਵੀ ਇਸ ਤਰ੍ਹਾਂ ਦੇ ਕਈ ਕੰਮ ਦੇ ਵਿੱਚ ਸ਼ਾਮਲ ਨਹੀਂ ਹੁੰਦੇ ਜਿਹੜਾ ਵਾਇਲੈਂਟ ਹੋਵੇ ਜਾਂ ਕੋਈ ਹੋਰ ਗੱਲਬਾਤ ਹੈ, ਬਿਜ਼ਨਸ ਮਾਈਂਡਡ ਆਪਾਂ ਕਹੀਏ ਵੀ ਲੋਕ ਹੈਗੇ ਨੇ। ਸੋ ਲੁੱਟ ਕੀਤੀ ਜਾ ਰਹੀ ਹੈ, ਉਹਦੀ ਵੀਡੀਓ ਸੀਸੀਟੀਵੀ ਕੈਮਰਿਆਂ ਦੇ ਵਿੱਚ ਬਣ ਗਈ, ਜੋ ਬਾਅਦ ਵਿੱਚ ਟਿਕਟੌਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਵਾਇਰਲ ਹੋ ਰਹੀ ਹੋ ਰਹੀ ਹੈ ਤੇ ਕਿਹਾ ਜਾ ਰਿਹਾ ਇੱਥੋਂ ਦੀਆਂ ਜਥੇਬੰਦੀਆਂ ਵੱਲੋਂ ਕਿ ਇਹਨਾਂ ਨੂੰ ਲੱਭਿਆ ਜਾਵੇ, ਇਹ ਬੰਦੇ ਕਿਹੜੇ ਸੀ, ਆਵਾਜ਼ ਇਹਨਾਂ ਦੀ ਪਛਾਣੀ ਜਾਵੇ। ਤੇ ਉਹ ਜਦੋਂ ਵੀਡੀਓ ਦੇਖਦੇ ਆ ਤੇ ਉਹਦੇ ਵਿੱਚ ਬੜਾ ਗਲਤ ਤਰੀਕੇ ਦੇ ਨਾਲ ਉਸ ਅਫਗਾਨੀ ਸਿੱਖ ਨੂੰ ਟਾਰਗੇਟ ਕੀਤਾ ਜਾ ਰਿਹਾ। ਆਪਾਂ ਜਦੋਂ ਗੱਲ ਦਸਤਾਰ ਦੀ ਕਰਦੇ ਆ, ਪੱਗ ਦੀ ਕਰਦੇ ਆ ਕਿ ਇਹ ਰਿਸਪੈਕਟ ਹੋਣੀ ਚਾਹੀਦੀ ਹੈ, ਲੱਥਣੀ ਨਹੀਂ ਚਾਹੀਦੀ, ਜਾਂ ਫਿਰ ਇੱਕ ਗੁਰਸਿੱਖ ਦੀ ਕਿਵੇਂ ਤੁਸੀਂ ਰਿਸਪੈਕਟ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਭੁਲਾ ਕੇ ਇਸ ਵੀਡੀਓ ਦੇ ਵਿੱਚ ਉਸ ਅਫਗਾਨੀ ਸਿੱਖ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਪੰਜਾਬੀ ਦੇ ਵਿੱਚ। ਫਿਰ ਉਹਨੂੰ ਇਹ ਵੀ ਕਿਹਾ ਜਾ ਰਿਹਾ ਵੀ ਜੇ ਜ਼ਿਆਦਾ ਬੋਲਿਆ, ਜੇ ਜ਼ਿਆਦਾ ਰੌਲਾ ਪਾਇਆ ਤੇ ਤੇਰੇ ਤੈਨੂੰ ਆਪਾਂ ਥ੍ਰੈਟ ਕਰਾਂਗੇ, ਤੇਰੇ ਜਿਹੜਾ ਹੈਗਾ ਚਾਕੂ ਦੇ ਨਾਲ ਸਟੈਬਿੰਗ ਜਿਹੜੀ ਹੈਗੀ ਆ ਉਹ ਵੀ ਕਰ ਸਕਦੇ ਆ ਆਪਾਂ। ਹੱਥ ਦੇ ਵਿੱਚ ਉਹਨਾਂ ਦੇ ਚਾਕੂ ਫੜੇ ਹੋਏ ਨੇ ਤੇ ਮੂੰਹ ਬੰਨੇ ਹੋਏ ਉਹਨਾਂ ਨੇ, ਤੇ ਮੂੰਹ ਬੰਨ ਕੇ ਤੇ ਉਹ ਲੁੱਟ ਕੀ ਰਹੇ ਨੇ। ਆਮ ਤੌਰ ਤੇ ਦੇਖਿਆ ਜਾ ਰਿਹਾ ਉਸ ਵੀਡੀਓ ਦੇ ਵਿੱਚ ਉਹ ਸਿਗਰਟਾਂ ਵਾਲਾ ਭੰਡਾਰ ਸਾਰਾ ਲੁੱਟ ਰਹੇ ਆ, ਜਿੱਥੇ ਸਿਗਰਟਾਂ ਪਈਆਂ ਹੁੰਦੀਆਂ। ਸੋ ਦੇਖੋ ਹਾਲਾਤ ਕੀ ਬਣਦੇ ਜਾ ਰਹੇ ਨੇ। ਇਹ ਉਹ ਮੁਲਕ ਸੀ ਜਿਨ੍ਹਾਂ ਨੇ ਸਾਨੂੰ ਸਾਂਭਿਆ, ਜਿਨ੍ਹਾਂ ਨੇ ਕਿਹਾ ਵੀ ਇੱਥੇ ਆਓ, ਇੱਥੇ ਵਧੀਆ ਜ਼ਿੰਦਗੀ ਹੈਗੀ ਆ। ਜਿੱਥੋਂ ਤੁਸੀਂ ਨਿਕਲੇ, ਜਿੱਥੇ ਸਾਰਾ ਕੁਝ ਦੇਖਿਆ ਤੁਸੀਂ, ਉੱਥੋਂ ਅੱਜ ਨਿਕਲ ਕੇ ਇਹਨਾਂ ਮੁਲਕਾਂ 'ਚ ਆਏ, ਘਰਦਿਆਂ ਨੇ ਵੀਹ ਵੀਹ ਲੱਖ ਰੁਪਈਆ ਲਾਇਆ ਤੇ ਤੁਹਾਨੂੰ ਇਹਨਾਂ ਮੁਲਕਾਂ ਦੇ ਵਿੱਚ ਭੇਜ ਦਿੱਤਾ ਕਿ ਵਧੀਆ ਸਿਸਟਮ 'ਚ ਜਾ ਕੇ ਵਧੀਆ ਬਣੋ, ਤੁਹਾਡੇ ਉੱਥੇ ਬੱਚੇ ਜੰਮਣਗੇ, ਵਧੀਆ ਸਿਸਟਮ ਦੇ ਵਿੱਚ ਰਹਿਣਗੇ, ਇਮਾਨਦਾਰ ਹੋਣਗੇ, ਗਲਤ ਕੰਮ ਕਰਪਸ਼ਨ ਨਹੀਂ ਹੋਏਗੀ ਉਹਨਾਂ ਦੇ ਮਾਈਂਡ ਦੇ ਵਿੱਚ, ਜਿਵੇਂ ਸਾਡੇ ਚੱਲੀ ਆਉਂਦੀ ਹੈ ਨਾ ਜੁਗਾਂ ਜੁਗਾਂ ਤੋਂ ਹੀ ਕਹਿ ਲਓ। ਸੋ ਇਸ ਤਰੀਕੇ ਦੇ ਨਾਲ ਇਹ ਇਹੋ ਜਿਹੀ ਜ਼ਿੰਦਗੀ ਗੁਜ਼ਾਰਨ ਵਾਸਤੇ ਇੰਗਲੈਂਡ, ਅਮਰੀਕਾ, ਕੈਨੇਡਾ ਦੇ ਵਿੱਚ ਸਾਡੇ ਲੋਕ ਆਉਂਦੇ ਨੇ ਤੇ ਇੱਥੇ ਆ ਕੇ ਫਿਰ ਨਸ਼ੇ ਦੇ ਆਦੀ ਵੀ ਹੋ ਰਹੇ ਨੇ। ਇਹ ਬੜੀ ਵੱਡੀ ਸਮੱਸਿਆ ਇਸ ਵੇਲੇ ਇੰਗਲੈਂਡ ਦੇ ਵਿੱਚ ਵੀ ਆ ਰਹੀ ਹੈ, ਖਾਸ ਤੌਰ ਦੇ ਉੱਤੇ ਲੰਡਨ ਸਾਊਥ ਹਾਲ ਵਾਲਾ ਏਰੀਆ ਹੋ ਗਿਆ ਜਾਂ ਬਰਮਿੰਘਮ ਦੇ ਕੁਝ ਏਰੀਏ ਹੋ ਗਏ, ਇੱਥੇ ਨੌਜਵਾਨ ਚਿੱਟੇ ਦੀ ਭੇਟ ਚੜ ਰਹੇ ਨੇ। ਤੇ ਕੁਝ ਜਿਹੜੇ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕੁਝ ਜਿਹੜੇ ਕੰਸਟਰਕਸ਼ਨ ਲਾਈਨ ਦੇ ਜਿਹੜੇ ਬਿਲਡਰ ਲੋਕ ਹੁੰਦੇ ਨੇ, ਉਹ ਵੀ ਮਤਲਬ ਕਿ ਮੁੰਡਿਆਂ ਨੂੰ ਚਿੱਟੇ ਦੇ ਉੱਤੇ ਲਾ ਰਹੇ ਆ। ਇਹ ਇਸ ਵੇਲੇ ਦੀ ਆਪਣੇ ਅੱਖਾਂ ਖੋਲਣ ਵਾਲੀ ਰਿਪੋਰਟ ਹੈਗੀ ਆ। ਤੇ ਇਹ ਜਿਹੜੀਆਂ ਸ਼ਾਪਾਂ ਨੇ ਨਾ ਇੰਗਲੈਂਡ ਦੇ ਵਿੱਚ, ਉੱਥੇ ਹੁਣ ਪ੍ਰੇਗਾਬਲਿਨ, ਪ੍ਰੋਕਸੀਵਨ ਕੈਪਸੂਲ ਜਿਹੜੇ ਨਸ਼ੇ ਦੇ ਨੇ ਉਹ ਆਮ ਮਿਲ ਰਹੇ ਨੇ। ਇਹਦੀ ਇਹਦੇ ਬਾਰੇ ਵੀ ਕੋਈ ਵੀ ਕੁਝ ਨਹੀਂ ਬੋਲ ਰਿਹਾ, ਕੋਈ ਕਮੇਟੀਆਂ ਕੁਝ ਨਹੀਂ ਕਰ ਰਹੀਆਂ ਇਹਦੇ ਉੱਤੇ। ਕਮੇਟੀਆਂ ਗੁਰਦੁਆਰਿਆਂ ਦੇ ਆਲੇ ਦੁਆਲੇ ਦੁਕਾਨਾਂ ਨੇ ਜਿੱਥੇ ਇਹ ਸਾਰੇ ਕੈਪਸੂਲ ਵਿਕ ਰਹੇ ਨੇ। ਪ੍ਰੇਗਾਬਲਿਨ ਕੈਪਸੂਲ ਤੁਸੀਂ ਦੇਖੋ ਨਸ਼ੇ ਲਈ ਪੰਜਾਬ ਦੇ ਵਿੱਚ ਇਹ ਵਰਤਿਆ ਜਾਂਦਾ, ਅੱਜ ਇੱਥੇ ਵੀ ਮਿਲ ਰਿਹਾ। ਸੋ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਪ੍ਰੋਕਸੀਬਨ ਇੱਕ ਕੈਪਸੂਲ ਹੈਗਾ, ਇੱਕ ਹੋਰ ਤਰੀਕੇ ਦਾ ਨਸ਼ਾ, ਮਤਲਬ ਕਿ ਇਹ ਸਾਰੇ ਮਾਰੂ ਨਸ਼ੇ ਜਿਹੜੇ ਨੇ ਉਹ ਤੁਰਦੇ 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 ਇਹਨਾਂ ਧਰਤੀਆਂ ਦੇ ਉੱਤੇ ਆ ਗਏ। ਤੇ ਇੱਥੇ ਆ ਕੇ ਵੀ ਜਿਹੜੇ ਮਾਂ ਪਿਓ ਨੇ ਕਿਹਾ ਸੀ ਮੇਰਾ ਪੁੱਤ ਨਸ਼ਿਆਂ ਤੋਂ ਦੂਰ ਕਰਨਾ ਤੇ ਵਿਦੇਸ਼ ਭੇਜ ਦਈਏ, ਪਰ ਅੱਜ ਉਹ ਨਸ਼ਾ ਵੀ ਪਿੱਛੇ ਪਿੱਛੇ ਤੁਰਿਆ ਆਉਂਦਾ।
ਤੇ ਇੱਥੇ ਆ ਕੇ ਫਿਰ ਇਹ ਸ਼ੁਰੂ ਕਰਦੇ ਨੇ, ਨਸ਼ੇ ਦੇ ਆਦੀ ਹੋ ਜਾਂਦੇ ਆ। ਫਿਰ ਉਹੋ ਜਿਹੀਆਂ ਘਟਨਾਵਾਂ, ਜਿਹੜੀ ਇੱਕ ਆਪਾਂ ਪਿਛਲੇ ਸਾਲ ਵੀ ਗੱਲ, ਅੱਜ ਤੋਂ ਤਕਰੀਬਨ ਡੇਢ ਸਾਲ ਪਹਿਲਾਂ ਕੀ ਹੋਇਆ ਵੀ ਲక్ష్ਮੀ ਜਿਊਲਰਸ, ਜਿਹੜੇ ਆਪਣੇ ਹੀ ਬੰਦੇ ਨੇ ਪੰਜਾਬੀ, ਉਹਨਾਂ ਦੀ ਜਿਊਲਰੀ ਦੀ ਸ਼ਾਪ ਹੈਗੀ ਹੈ, ਉਹਨਾਂ ਦੇ ਘਰ ਦੇ ਵਿੱਚ ਲੁੱਟ ਕੀਤੀ ਗਈ ਪੰਜਾਬੀ ਮੁੰਡਿਆਂ ਵੱਲੋਂ ਮੂੰਹ ਬੰਨ੍ਹ ਕੇ, ਤੇ ਉਹਨਾਂ ਦੀਆਂ ਰੋਲੈਕਸ ਦੀਆਂ ਘੜੀਆਂ ਜਾਂ ਹੋਰ ਮਹਿੰਗਾ ਸਮਾਨ ਉਹਨਾਂ ਕੋਲੋਂ ਲੁੱਟ ਕੇ ਲੈ ਗਏ। ਉਹ ਬਜ਼ੁਰਗ ਜੋੜਾ ਸੀ ਘਰ ਦੇ ਵਿੱਚ, ਉਹ ਕੁਝ ਵੀ ਨਹੀਂ ਕਰ ਸਕੇ। ਇਦਾਂ ਦੀ ਘਟਨਾ ਇੱਕ ਹੋਰ ਵਾਪਰੀ ਸੀ ਇੰਗਲੈਂਡ ਲੰਡਨ ਦੇ ਏਰੀਏ ਦੇ ਵਿੱਚ ਕਿ ਬੱਚੇ ਦੇ ਬੱਚਾ ਛੋਟਾ ਜਿਹਾ ਵਾਕਰ ਦੇ ਵਿੱਚ ਉਹਨਾਂ ਨੇ ਪਾਇਆ ਹੋਇਆ, ਬੱਗੀ ਦੇ ਵਿੱਚ ਪਾਇਆ, ਤੇ ਉਹਦੇ ਚਾਕੂ ਲਾ ਕੇ ਘਰ ਦੇ ਵਿੱਚ ਲੁੱਟ ਕੀਤੀ ਗਈ ਪੰਜਾਬੀ ਪਰਿਵਾਰ ਦੇ। ਤੇ ਅੱਜ ਇਹ ਅਫਗਾਨੀ ਸਿੱਖ ਦੀ ਦੁਕਾਨ ਦੇ ਉੱਤੇ ਲੁੱਟ ਕਰਨੀ ਤੇ ਉਹਨੂੰ ਕਹਿਣਾ ਵੀ ਜੇ ਤੂੰ ਹਿੱਲਿਆ ਤਾਂ ਤੇਰੇ ਚਾਕੂ ਲੰਘਾ ਦਿਆਂਗੇ, ਤੇਰੇ ਆਹ ਕਰ ਦਿਆਂਗੇ, ਤੇ ਫਿਰ ਉਹਦੀ ਦੁਕਾਨ ਲੁੱਟ ਕਰਨੀ, ਸੌਫਟ ਟਾਰਗੇਟ ਨੇ ਇਹ ਲੋਕ ਕਰ ਰਹੇ। ਮਤਲਬ ਕਿ ਕਿਸੇ ਉਸ ਬੰਦੇ ਦੇ ਨਾਲ ਪੰਗਾ ਨਹੀਂ ਲਿਆ ਜਾ ਰਿਹਾ ਜਿੱਥੋਂ ਪਤਾ ਪਿਆ ਅੱਗੋਂ ਛਿੱਤਰ ਪੈਣੇ ਨੇ ਜਾਂ ਉਹ ਚੰਗਾ ਸਾਨੂੰ ਰੱਖ ਕੇ ਦਵੱਲੇਗਾ ਵੀ। ਮਤਲਬ ਦੂਜੀਆਂ ਕਮਿਊਨਿਟੀਆਂ ਦੀ ਮੈਂ ਗੱਲ ਕਰ ਰਿਹਾ, ਆਪਣੇ ਬੰਦੇ ਟਾਰਗੇਟ ਕੀਤੇ ਜਾ ਰਹੇ ਕਿ ਸਾਨੂੰ ਪਤਾ ਹੈ ਕਿ ਕਿੱਥੋਂ ਤੱਕ ਜਾ ਸਕਦੇ ਆ, ਬਜ਼ੁਰਗ ਕਿੱਥੋਂ ਤੱਕ ਸਾਡਾ ਜਾ ਸਕਦਾ ਹੈ, ਅਫਗਾਨੀ ਸਿੱਖ ਕਿੱਥੋਂ ਤੱਕ ਜਾ ਸਕਦਾ ਹੈ, ਤੇ ਜਾਂ ਫਿਰ ਹੋਰ ਘਰਾਂ ਦੇ ਵਿੱਚ ਬੱਚਿਆਂ ਦੇ ਉੱਤੇ ਚਾਕੂ ਤਾਣੋ ਤੁਸੀਂ ਤੇ ਫਿਰ ਉਹ ਕਿੱਥੇ ਤੱਕ ਜਾ ਸਕਦਾ। ਸੋ ਇਹੋ ਜਿਹੀਆਂ ਲੁੱਟਾਂ ਖੋਹਾਂ ਬਹੁਤ ਵੱਧ ਚੁੱਕੀਆਂ ਨੇ, ਇਹਦੇ ਉੱਤੇ ਨੱਥ ਪਾਉਣੀ ਪਊਗੀ। ਆਪਣੀ ਕਮਿਊਨਿਟੀ ਨੂੰ ਵੀ ਰਲ ਕੇ ਇਹੋ ਜਿਹੇ ਬੰਦੇ ਬੇਨਕਾਬ ਕਰਨੇ ਪੈਣਗੇ ਤੇ ਲੋਕਲ ਪੁਲਿਸ ਨੂੰ ਜ਼ਰੂਰ ਦੱਸੋ ਜੇਕਰ ਇਹਨਾਂ ਬਾਰੇ ਤੁਹਾਡੇ ਕੋਲ ਕੋਈ ਵੀ ਜਾਣਕਾਰੀ ਆਉਂਦੀ ਹੈ। ਆਪਾਂ ਵੀਡੀਓ ਵਿੱਚ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿਹੜੀ ਵੀਡੀਓ ਵਿੱਚ ਚੱਲ ਰਹੀ ਹੈ, ਬਿਨਾਂ ਆਵਾਜ਼ ਤੋਂ ਇਹ ਵੀਡੀਓ ਜਿਹੜੀ ਚੱਲੂਗੀ ਤੇ ਇਹਦੇ ਵਿੱਚ ਜੋ ਜੋ ਵੀ ਹੈਗਾ ਤੁਸੀਂ ਆਪ ਦੇਖ ਸਕਦੇ ਹੋ। ਸੋ ਸ਼ਰਮਸਾਰ ਕਰਦੀਆਂ ਨੇ ਉਹ ਉਹ ਮੁਲਕਾਂ ਦੇ ਵਿੱਚ ਇਹ ਘਟਨਾਵਾਂ ਜਿੱਥੇ ਸਿੱਖਾਂ ਨੂੰ ਇੰਨਾ ਆਨਰ ਮਿਲਦਾ ਮਹਾਰਾਣੀ ਵੱਲੋਂ ਜਾਂ ਇੰਗਲੈਂਡ ਦੀਆਂ ਸਰਕਾਰਾਂ ਵੱਲੋਂ, ਜਾਂ ਹੋਰ ਜਿਹੜੇ ਲੋਕ ਹੁੰਦੇ ਨੇ ਉਹ ਇੰਨਾ ਆਨਰ ਦਿੰਦੇ ਨੇ ਕਿ ਇਹ ਸਿੱਖ ਬੜੀ ਵਧੀਆ ਕੌਮ ਹੈਗੀ ਹੈ, ਤੇ ਉੱਥੇ ਹੀ ਸਾਡੇ ਇਹੋ ਜਿਹੇ ਕੁਝ ਲੋਕ ਆ ਕੇ ਲੁੱਟਾਂ ਖੋਹਾਂ ਕਰਦੇ ਆ ਤੇ ਸਾਨੂੰ ਬਦਨਾਮ ਕਰਦੇ ਆ।
ਜੀ ਦਰਸ਼ਨ ਜੀ, ਜਿੱਦਾਂ ਕੋਈ ਯੂਕੇ ਦੀ ਖਬਰ ਆਉਂਦੀ ਹੈ ਛੋਟੀ ਵੱਡੀ, ਤੁਸੀਂ ਹਰ ਜਾਣਕਾਰੀ ਯੂਕੇ ਦੀ ਹਰ ਨਿਊਜ਼ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ, ਤੇ ਤੁਸੀਂ ਯੂਕੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਟੋਰੀਜ਼ ਕਵਰ ਕਰਦੇ ਹੋ, ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਹੋ, ਤੇ ਯੂਕੇ ਦੇ ਦਰਸ਼ਕਾਂ ਨੂੰ ਵੀ ਕਹਾਂਗੇ ਕਿ Pride Punjab ਟੀਵੀ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਯੂਕੇ ਦੀ ਹਰ ਛੋਟੀ ਵੱਡੀ ਖਬਰ ਤੁਹਾਨੂੰ ਇਸ ਚੈਨਲ ਤੇ ਦੇਖਣ ਨੂੰ ਮਿਲੇਗੀ। ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਜੋ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ, ਸਭ ਦਾ ਧੰਨਵਾਦ।